ਵੱਜੇ ਦੁਪਹਿਰ ਦੇ ਠੀਕ 12, ਸਰਦਾਰ ਜੱਸਾ ਸਿੰਘ ਰਾਮਗੜ੍ਹੀਏ ਨੇ ਆਖਿਆ, ਮਰਦੋ, ਵੱਜ ਗਏ ਠੀਕ ਦੁਪਹਿਰ ਦੇ 12, ਇਹ ਆਪੋ ਆਪਣੇ ਤੰਬੂਆਂ ਵਿੱਚ ਵਿਸ਼ਰਾਮ ਕਰ ਰਹੇ ਨੇ ਤੇ ਇਹਨਾਂ ਨੂੰ ਧੂਹ ਧੂਹ ਕੇ ਬਾਹਰ ਕੱਢ ਕੱਢ ਕੇ ਮਾਰਨਾ ਏ, ਤਾਂ ਕਿ ਬਾਅਦ ਵਿੱਚ ਪੰਜਾਬ ਵੱਲ, ਇਹ ਹਿੰਦੁਸਤਾਨ ਵੱਲ ਗਹਿਰੀ ਨਿਗਾਹ ਨਾ ਕਰਨ, ਤੱਕਣ ਦਾ ਯਤਨ ਕਰਨਾ। ਵੱਜੇ ਠੀਕ ਦੁਪਹਿਰ ਦੇ 12, ਮਰਦਾਂ ਨੇ ਕਿਵੇਂ ਇਹਨਾਂ ਨੂੰ ਤੰਬੂਆਂ ਚੋਂ ਧੂਹ ਧੂਹ ਕੇ ਮਾਰਿਆ। ਖਾਣ ਪੀਣ ਦੇ ਵੇਲੇ ਅਕਾਲੀ ਜਿਵੇਂ ਪੁੱਜਦੇ ਨੇ, ਉਸ ਵੇਲੇ ਦਾ ਸਾਰਾ ਸੀਨ ਬਹਿਲੇ ਦਾ KAWISHRI JATHA ਕੁਝ ਇਉਂ ਕਹਿੰਦਾ ਬਈ।
ਅੱਬੜ ਵਾਏ ਮੋਮਨਾ ਸੁਣਿਆ ਜੈਕਾਰਾ, ਖਾਨੋਂ ਕਿੱਥੇ ਲੈ ਚੱਲੇ ਧਨ ਹਿੰਦ ਦਾ ਸਾਰਾ।
ਟਾਲ ਤਿਉਕਣ ਨਾ ਜਾਣਦੇ ਬੰਦੇ ਟਕਸਾਲੀ, ਖਾਣ ਪੀਣ ਦੇ ਟਾਈਮ ਤੇ ਪੁੱਜ ਗਏ ਅਕਾਲੀ।
ਉਹ ਪੂਰੇ ਰੋਹ ਵਿੱਚ ਆਣ ਕੇ ਹਾਂ ਖੜਕੀ ਝੰਡੀ, ਮਿੰਟਾਂ ਦੇ ਵਿੱਚ ਲੱਗ ਗਈ ਲੋਥਾਂ ਦੀ ਮੰਡੀ।
ਪੂਜਣ ਜੋਗ ਉਹ ਸੂਰਮਾ ਜਿਨੇ ਅਣਖ ਵਿਆਲੀ, ਖਾਣ ਪੀਣ ਦੇ ਟਾਈਮ ਤੇ ਪੁੱਜ ਗਏ ਅਕਾਲੀ।
ਜੱਸਾ ਸਿੰਘ ਨੇ ਆਖਿਆ ਅਬਦਾਲੀ ਲੱਭੋ, ਜੱਸਾ ਸਿੰਘ ਨੇ ਆਖਿਆ ਅਬਦਾਲੀ ਲੱਭੋ, ਵੈਰੀ ਜਾਏ ਨਾ ਨੱਸ ਕੇ ਫੜ ਕੱਚਾ ਚੱਬੋ।
ਛੇਤੀ ਕਰਕੇ ਮੋਮਣਾ ਨਾ ਹੋਸ਼ ਸੰਭਾਲੀ, ਖਾਣ ਪੀਣ ਦੇ ਟਾਈਮ ਤੇ ਪੁੱਜ ਗਏ ਅਕਾਲੀ।
ਉਹ ਚੌਲ ਪਕਾਉਂਦੇ ਰਹਿ ਗਏ ਪਰ ਮਿਲੇ ਨਾ ਖਾਣੇ, ਚੌਲ ਪਕਾਉਂਦੇ ਰਹਿ ਗਏ ਪਰ ਮਿਲੇ ਨਾ ਖਾਣੇ, ਕਾਬਲ ਤੀਕਰ ਭੱਜਣਗੇ ਕਈ ਭੁੱਖੇ ਭਾਣੇ।
ਖਾਲਸੇ ਵਾਂਗਰ ਵਿਚਰਨਾ ਨਹੀਂ ਬਾਤ ਸੁਖਾਲੀ, ਖਾਣ ਪੀਣ ਦੇ ਟਾਈਮ ਤੇ ਪੁੱਜ ਗਏ ਅਕਾਲੀ।
ਉਹ ਜੱਸਾ ਸਿੰਘ ਨੇ ਆਖਿਆ ਕੋਈ ਕਸਰ ਨਾ ਰਹਿ ਜੇ, ਦਿਲ ਦੇ ਵਿੱਚ ਹੰਕਾਰ ਦਾ ਕੋਈ ਅਸਰ ਨਾ ਰਹਿ ਜੇ।
ਰੱਖਦੇ ਕਦੇ ਨਿਹੰਗ ਸਿੰਘ ਨਹੀਂ ਤੇਗ ਜੰਗਾਲੀ, ਖਾਣ ਪੀਣ ਦੇ ਟਾਈਮ ਤੇ ਪੁੱਜ ਗਏ ਅਕਾਲੀ।
ਉਹ ਸਾਬਤ ਦੁੰਬੇ ਭੁੱਜੇ ਸੀ ਤੇ ਲੱਗੀਆਂ ਰਾੜਾਂ, ਮਾਸ ਡਰਦਿਆਂ ਸੁੱਟ ਤੇ ਖੋਹ ਕੇ ਬਘਿਆੜਾਂ।
ਤੜਫਣ ਆਸ਼ਿਕ ਹੂਰਾਂ ਦੇ ਧੜ ਸਿਰ ਤੋਂ ਖਾਲੀ, ਖਾਣ ਪੀਣ ਦੇ ਟਾਈਮ ਤੇ ਪੁੱਜ ਗਏ ਅਕਾਲੀ।
ਉਹ ਜਿੱਧਰ ਕਿਸੇ ਨੂੰ ਥਾਂ ਮਿਲੀ ਬਸ ਉੱਧਰ ਨੱਸੇ, ਕਈਆਂ ਨੇ ਫਰਿਆਦ ਲਈ ਹੱਥ ਰਹਿ ਗਏ ਕੱਸੇ।
ਸੁਣ ਕੇ ਪਿੱਟਣ ਬੇਗਮਾਂ ਜਿਵੇਂ ਕੁਆਲ ਕਵਾਲੀ, ਖਾਣ ਪੀਣ ਦੇ ਟਾਈਮ ਤੇ
ਪੁੱਜ ਗਏ ਅਕਾਲੀ।